ਇਧਰਲੇ ਪਾਸੇ ਕਹਿੰਦੇ ਤੂਫਾਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਫਰੀਦਕੋਟ ਦਾ ਇਲਾਕਾ ਮੇਰੇ ਮਿੱਤਰੋ, ਬਾਬੇ ਫਰੀਦ ਦੀ ਆਓ ਕਹਿੰਦੇ ਪਾਰ ਕਿਰਪਾ, ਪਰ ਦੂਸਰੇ ਪਾਸੇ ਦੇਖਾਂਗੇ ਆਓ ਬਠਿੰਡੇ ਵਾਲੀ, ਪਰ ਇਹਨੂੰ ਐਵੇਂ ਨਹੀਂ ਤੂਫਾਨ ਦਾ ਨਾਂ ਦਿੱਤਾ, ਇਹ ਕਹਿੰਦੇ ਤੂਫਾਨ।
ਆ ਖਿਡਾਰਨ ਬਹੁਤ ਦੂਰੋਂ ਆਈ ਹੈ ਦਰਸ਼ਕੋ, ਇਹ ਸੰਗਰੂਰ ਦੇ ਲਾਗੇ ਕਰਕੇ ਇਹਦਾ ਫਲੇੜਾ ਪਿੰਡ ਹੈ। ਇਹ ਆ ਸੁੱਖੀ ਫਲੇੜਿਆਂ ਵਾਲੀ, ਇੱਕ ਕਨੀ ਦੇ ਉੱਪਰ ਕਹਿੰਦੇ ਅਮਨ ਲੱਗੀ ਹੋਈ ਹੈ। ਅਮਨ ਦੇ ਫਾਦਰ ਸਾਹਿਬ ਸਰਦਾਰ ਗਮੇਰ ਸਿੰਘ ਜੀ ਪਹੁੰਚੇ ਹੈ। ਅਮਨ ਕਹਿੰਦੇ ਮਾਝੇ ਦੀ ਟੀਮ ਲਈ ਖੇਡਦੀ ਹੈ, ਰਾਣੀ ਵਿਲਾ ਦੇ ਲਈ। ਫਲੇੜਿਆਂ ਵਾਲੀ ਸੁੱਖੀ, ਇੱਕੋ ਜਿਹਾ ਸਰੀਰ, ਇੱਕੋ ਜਿਹੇ ਕੱਦ, ਇੱਕੋ ਜਿਹੀ ਜਾਨ। ਕਿਆ ਬਾਤ ਹੈ, ਇਹ ਦੋਵੇਂ ਭੈਣਾਂ ਇੱਕੋ ਜਿਹੀਆਂ। ਆਪਣੇ ਕਹਿੰਦੇ ਕਬੱਡੀ ਪਾਰੀ ਨਵੀਂ ਸਾਨੀਆ ਅੱਜ ਬੜਾ ਠੰਡਾ ਖੇਡੀ ਹੈ। ਹੋ ਨੇੜੇ ਆ ਖਾਨਾ ਦੀ ਕੁੜੀ ਹੈ, ਇਹਦਾ ਫੂਲ ਪਿੰਡ ਹੈ ਜਿਹੜੇ ਬਠਿੰਡੇ ਵਿੱਚ। ਇੱਥੇ ਰੱਖ, ਕਿਆ ਬਾਤ ਹੈ। ਏ ਹੁਣ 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 ਗੱਲ ਬਣ ਗਈ। ਉਹ ਮਾਰ ਦੋ ਤਾੜੀਆਂ, ਲੱਗਿਆ ਹੋਇਆ ਜ਼ੋਰ। ਇੱਥੇ ਇੱਥੇ ਇੱਥੇ, ਕਿਆ ਬਾਤ ਹੈ। ਆ ਤਾਂ ਮਿਲੀ ਜਾਂਦੀਆਂ ਜਿਵੇਂ ਏਅਰਪੋਰਟ ਤੇ ਬਣਨੀਆਂ ਮਿਲਦੀਆਂ। ਜੇ ਜੱਫਾ ਵਧੀਆ ਲੱਗਿਆ ਤਾੜੀ ਠੋਕ ਕੇ ਮਾਰ ਦੋ ਯਾਰ। ਹੁਣ
ਕਰਵਾਈਆਂ ਸਾਡੇ ਬਾਬਾ ਪੂਰਨ ਜੀ, ਕਹਿੰਦੇ ਕਬੱਡੀ ਦੇ ਬਾਬਾ ਬੋਹੜ ਨੇ ਮੇਰੇ ਮਿੱਤਰੋ, ਉਹ ਵੀ ਆਨੰਦ ਲੈ ਰਹੇ ਨੇ ਮੈਚਾਂ ਦਾ। ਆਹ ਕਹਿੰਦੇ ਫਲੇੜਿਆਂ ਵਾਲੀ ਸੁੱਖੀ, ਪਰ ਦੂਸਰੇ ਪਾਸੇ ਅਮਨ ਦੇ ਨਾਲ ਫੇਰ ਕਹਿੰਦੇ ਹੱਥ ਜੋੜੀ ਹੋ ਗਈ ਆ ਮੇਰੇ ਮਿੱਤਰੋ। ਆਹ ਖਿਡਾਰਨ ਦਾ ਕਹਿੰਦੇ ਪੰਨੀ ਵਾਲਾ ਪਿੰਡ ਆ, ਪਰ ਪੱਕੇ ਤੌਰ ਤੇ ਰਾਣੀ ਵਾਲਾ ਦੀ ਟੀਮ ਦੇ ਲਈ ਇਹ ਲੱਗਦਾ ਜੋੜ।
ਇੱਥੇ ਰੱਖ, ਤਾੜੀਆਂ ਠੋਕ ਕੇ ਮਾਰ ਦੋ। ਰਾਣੀ ਵਿਲਾ ਦੀ ਟੀਮ ਦੇ ਨੰਬਰ ਕਹਿੰਦੇ ਜੁੜ ਗਏ ਐ। ਤੇ ਲੱਗਿਆ ਸਾਡੇ ਲਖਵਿੰਦਰ ਔਲਖ ਕਬੱਡੀ ਖਿਡਾਰੀ ਦੇ ਵੱਲੋਂ ਤੂਫਾਨ ਦੀ ਰੇਡ ਤੇ ਕਹਿੰਦੇ ਸੌ ਲੱਗਿਆ ਹੋਇਆ ਹੈ। ਜਾਫੀ ਚਾਰ ਤਿਆਰ ਨੇ। ਬਹਿਮਣ ਦੀਵਾਨੇ ਵਾਲੀ ਚੰਦਨ।
ਏ ਬੱਲੇ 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 ਬੱਲੇ, ਚੰਦਨ ਕਹਿੰਦੇ ਬਹਿਮਣ ਦੀਵਾਨੇ ਵਾਲੀ ਤੇ ਤੂਫਾਨ, ਚੰਦਨ ਤੇ ਤੂਫਾਨ। ਆ ਚੱਕ ਆਉਂਦਾ ਸਵਾਦ ਮੇਰੇ ਮਿੱਤਰੋ।
ਭਾਈ ਜੇ ਮੈਚ
ਲਾਗੇ ਕਰਕੇ ਆਓ ਜੈਤੋ ਦੇ ਲਾਗੇ ਕਰਕੇ, ਰਣ ਸਿੰਘ ਵਾਲਾ ਦੇ ਲਾਗੇ ਕਰਕੇ, ਇਹਦਾ ਕਹਿੰਦੇ ਨਿਆਮੀ ਵਾਲਾ ਪਿੰਡ ਆ, ਕੋਈ ਬਹਿਬਲ ਖੁਰਦ ਵੀ ਕਹਿ ਦਿੰਦਾ। ਲੋ ਤੂਫਾਨ ਦੀ ਕਹਿੰਦੇ ਕਬੱਡੀ ਪੈਂਦੀ ਆ। ਆਓ ਸਾਹਮਣੇ ਦੇਖਾਂਗੇ ਚਾਰ ਸਟਾਪਰਾਂ ਆ, ਕਹਿੰਦੇ ਮੇਰੇ ਮਿੱਤਰੋ ਬਠਿੰਡੇ ਵਾਲੀ ਚੰਦਨ, ਆਓ ਦੇਖਾਂਗੇ ਸਾਹਮਣੇ ਟਰਾਈ ਕਰਦੀ ਹੈ ਤੇ ਨੰਬਰ ਆਓ ਧਾਵੀ ਦੇ ਖਾਤੇ ਨਹੀਂ, ਨੰਬਰ ਜਿਹੜਾ ਜਾਫੀਆਂ ਦੇ ਖਾਤੇ ਦੇ ਵਿੱਚ ਬਾਈ ਸਾਡੇ ਸੰਦੀਪ ਕੱਲਰ।
ਉਧਰ ਸਾਡੀ ਖੇਡ ਕਬੱਡੀ ਦਾ ਮਾਣ ਆ, ਝੋਟਾ ਪ੍ਰਮੋਟਰ ਹੈ ਭਾਈ ਹਰਦੀਪ ਸਿੰਘ ਸੰਘਾ, ਚੱਕ ਜਾਨੀ ਸਰ ਪਿੰਡ ਹੈ ਮੇਰੇ ਵੀਰੋ ਤੇ ਕੈਨੇਡਾ ਵਿੱਚ ਵਸਿਆ ਹੈ। ਹਮੇਸ਼ਾ ਹੀ ਲੋੜਵੰਦ ਖਿਡਾਰੀਆਂ ਦੇ ਨਾਲ ਤੇ ਸੱਚ ਦੇ ਰਾਹ ਤੇ ਚੱਲਣ ਵਾਲੇ ਇਨਸਾਨ ਹੈ। ਕਹਿੰਦੇ ਵੀ ਖੇਡ ਕਬੱਡੀ ਲਈ ਪਹਿਲੇ ਦਿਨ ਤੋਂ ਖੜਦੇ ਆ। ਸਾਡੇ ਬਾਲੂ ਅਰਨੀ ਵਾਲੇ ਦਾ ਚੱਕ ਜਾਨੀ ਸਰ ਦੇ ਟੂਰਨਾਮੈਂਟ ਤੇ ਕਹਿੰਦੇ ਸਪੈਸ਼ਲ ਜਿਹੜਾ ਵਿਸ਼ੇਸ਼ ਸਨਮਾਨ ਸਰਪ੍ਰਾਈਜ਼ ਰੱਖਿਆ ਹੈ। ਲੈ ਵੀ ਬਾਲੂ, ਵੱਡੀ ਮੁਬਾਰਕਬਾਦ ਹੈ।